ਇਹਨਾਂ ਨੇ ਇੱਕ ਦਿਨ ਘਾਹ ਲੈ ਲਿਆ ਘਰ ਥੈਲੇ ਨੇ।
ਕਿਹਨੇ? ਇਹਨਾਂ ਨੇ।
ਹਾਂ।
ਇਹ ਬਾਈ ਬੀਜ ਆਪਾਂ ਨੇ ਹੋਰ ਲਿਆਂਦਾ।
ਕਿਹੜਾ ਬੀਜ ਲਿਆਂਦਾ ਇਹ?
ਇਹ ਤੀਹ ਛਿਆਸੀ ਆ।
ਤੀਹ ਛਿਆਸੀ ਕੱਲ ਲੈ ਕੇ ਆਏ ਤੇ ਜਿਹੜੇ।
ਹੂੰ।
ਕਿੰਨੇ ਕਿੱਲੇ ਬੀਜਣੇ ਅੱਜ?
ਇਹ ਅੱਜ ਛੇ ਸੱਤ ਛੇ ਛੇ ਸੱਤ ਕਿੱਲੇ ਅੱਜ ਬੀਜਣੇ ਆ,
ਅੱਜ ਤਾਂ ਜਿੰਨੇ ਬੀਜ ਹੋ ਗਏ।
ਜੀ।
ਬਾਕੀ ਕੱਲ ਨੂੰ ਬੀਜਣੇ ਦਿਹਾੜੀ ਧੁੱਪਾਂ ਦਾ।
ਅੱਜ ਨੌ ਨੌ ਕਿੱਲਿਆਂ ਦਾ ਬੀਜ ਰੱਖ ਲਏ ਜਿਹੜਾ ਜਿਹੜੇ ਜਿੰਨੇ
ਜਿਹੜੇ ਜਿਹੜੇ ਪਰਲੇ ਪਾਸੇ ਆ ਨੀ, ਪਰਲੇ ਪਾਸੇ ਤਿੰਨ ਕਿੱਲੇ ਆ, ਉਹ ਥੋੜੇ ਜਿਹਾ ਇੱਕ ਦਿਹਾੜੀ ਨੂੰ ਧੁੱਪ ਲੱਗ ਜੂਗੀ।
ਹਾਂ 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 ਠੀਕ ਹੈ।
ਘੰਟੇ ਕੁ ਸੁੱਕ ਜਾਣਗੇ ਉਹ ਵੀ।
ਉਹ ਦੋ- ਦੋ ਘੰਟੇ ਦੀ ਧੁੱਪ ਹੋਰ ਲਵਾ ਦਿਓ, ਬਾਹਰ ਕੱਢ ਦਿਓ ਸੜਕ ਪਰ ਉਹਨਾਂ ਨੂੰ।
ਸੜਕ ਪਰ ਕਰ ਦਾਂਗੇ।
ਨਾਲੇ ਨਾਲੇ ਜਿਹੜੇ ਆ ਦੋ ਕਿੱਲਿਆਂ ਪਰ ਨਾ ਲੀਹਾਂ ਲੂਹਾਂ ਮਾੜੀ ਮੋਟੀ ਨਾਲ ਪਈਆਂ ਵੀਆਂ, ਉਹਨਾਂ 'ਚ ਰੋਟਾਵੀਟਰ ਨਾਲ ਵਾਹ ਕੇ ਉਹਨਾਂ ਨੂੰ ਵਾਹ ਕੇ ਬੀਜਣੇ ਆ।
ਭਾਗਾ ਚਾਚਾ ਕੁਝ ਵੀ ਕਰ ਸਕਦਾ ਇਹ। ਹਾਂ ਹਾਂ ਹਾਂ। ਚਾਚਾ ਤੇਰੀ ਸਰਦਾਰੀ ਹੈ ਯਾਰ, ਜੋ ਮਰਜ਼ੀ ਕੰਮ।
ਬਾਕੀ ਬਾਕੀ ਪਰ ਰੋਟਾਵੀਟਰ ਬਾਅਦ ਚ ਵੱਜੂਗਾ।
ਤੂੰ ਲਾਣੇਦਾਰ ਬੰਦਾ ਮੇਰੇ ਯਾਰ।
ਨਾ ਨਾ, ਲਾਣੇਦਾਰ ਤਾਂ ਆਹੀ ਆ, ਇਹ ਆ ਲਾਣੇਦਾਰ।
ਸੋ ਲਓ ਜੀ ਮਿੱਤਰੋ, ਅੱਜ ਅਖੀਰਲਾ ਦਿਨ ਹੈ, ਸ਼ਾਇਦ ਅਖੀਰਲਾ ਨਹੀਂ, ਇੱਕ ਦਿਨ ਹੋਰ ਲੱਗ ਜੂਗਾ। ਜੇ ਕਹਿੰਦੇ ਤਿੰਨ ਕਿੱਲੇ ਰਹਿ ਗਏ ਤਾਂ ਫਿਰ ਆਈ ਜਾਣੇ ਆ,
ਕੱਲ ਨੂੰ ਵੀ
ਕੱਲ ਨੂੰ ਨਿਬੇੜ ਦਾਂਗੇ ਯਾਰ ਬਸ।
ਕੱਲ ਨੂੰ ਨਿਬੜ ਜੇ।
ਸਾਡਾ ਵੀ
ਉਰੇ ਤੋਂ ਕਿੰਨਾ ਕੁ ਫਿਰ ਮਾਲ ਲਾ- ਰਲਾ ਲੈਣਾ ਅੱਜ?
ਦੋ ਕਿੱਲਿਆਂ ਦਾ।
ਆ ਤਾਂ ਦੋ ਕਿੱਲੇ ਆਣੇ।
ਅੱਛਾ, ਸ-
ਓਹੋ, ਅੱਜ ਆਪਾਂ ਤੇਲ ਪਾਈਏ ਟਰੈਕਟਰ 'ਚ।
ਸਲਫਰ
ਡਾਈ।
ਹਾਂ ਹਾਂ, ਇੱਕ ਇੱਕ ਥੈਲੇ 'ਚ ਡੇਢ ਪੈਕਟ ਸਲਫਰ ਦਾ, ਦੋ ਚ ਦੋ ਥੈਲਿਆਂ ਦਾ ਰਲਾਉਂਦੇ ਮਾਲ, ਦੋ ਕਿੱਲਿਆਂ ਦਾ ਤਿੰਨ ਪੈਕਟ ਪਾ ਦਿੰਦੇ ਆ।
ਡਾਈ ਹੈ, ਠੀਕ ਹੈ, ਸਲਫਰ ਦਾ। ਚੱਲ ਨਾਲੇ ਇੱਕ ਹੋਰ ਆ ਚਾਚਾ, ਨਾਲੇ ਡਲੀ ਭੁਰ ਜਾਂਦੀ ਹੈ ਬਹਾਨੇ ਸਿਰ।
ਹਾਂ, ਸਾਡੇ ਨਾਲ ਬੀਤੀ ਵੀ ਆ, ਨਹੀਂ ਭੰਨ ਦੇ ਡਲੀ, ਸਾਡੇ ਨਾਲ ਬੀਤੀ ਵੀ ਆ।
ਤਾਂ ਹੀ ਤਾਂ ਹਾਂ, ਟੱਲੀਆਂ ਉਹੀ ਨਹੀਂ ਰੱਖੀਆਂ ਸਾਡੇ ਨਾਲ, ਹੱਡ ਬੀਤੀ ਵੀ ਆ।
ਹਾਂ, ਸਾਨੂੰ ਚਾਉ ਨਹੀਂ ਆਇਆ
ਉਹ ਗੋਗੀ, ਡਾਈ ਚ ਕਿੰਨਾ ਕੁ ਡਲੀਆਂ ਡੁਲੀਆਂ ਨਿਕਲ ਰਹੀਆਂ?
ਨ- ਇੰਨਾ ਡਲੀਆਂ ਨਹੀਂ ਹੈਗੀਆਂ, ਪਰ ਇੱਕ ਨਾ ਕੋਈ ਕੋਈ ਡਲੀ ਕੈੜੀ ਬਹੁਤੀ ਆ,
ਨਾ ਨਾ,
ਕਿਹੜੀ
ਉਹ ਸਾਲੇ ਵਿੱਚ ਫਸ ਜਾਂਦੇ।
ਜੇ ਵਿੱਚ ਫਸ ਜਾਂਦੀ ਆ ਪੋਰ ਤੇ ਡਲੀ ਕਿਹੜੀ, ਫਿਰ ਤੈਨੂੰ ਸਾਡਾ ਪੋਰ ਬੰਦ ਹੋ ਗਿਆ ਉਦੋਂ ਅਸੀਂ ਤਾਂ ਕਰਕੇ ਨਾ ਐ ਚੰਗੀ ਤਰ੍ਹਾਂ ਕੱਲਾ ਕੱਲਾ ਦਾਣਾ
ਹੂੰ। ਗੋਗੀ, ਆ ਕਿਹੜਾ ਬੀਜ ਆ ਇਹ?
ਸਾਰੀ ਡੇਢ ਡੇਢ ਕਿੱਲਾ ਬੀਜਿਆ ਤਾਂ ਉਦੋਂ ਅਸੀਂ।
ਇਹ ਬੀਜ
ਇਹ ਤੀਹ ਅੱਸੀ।
ਮੈਂ ਕਿਆ ਕੰਮ ਦਾ ਇਹਨਾਂ ਦੇ ਲਾ ਅਸਲ ਚ ਥੈਲੀਆਂ ਵਾਲੇ ਦਾ, ਥੈਲੀਆਂ ਵਾਲੇ
ਚਲ ਆਪਾਂ ਤੇਲ ਪਾਈਏ।
ਤੇਲ ਪਾਉਣੇ ਆ ਆ ਚੱਕ ਪਹਿਲਾਂ ਲੈ।
ਦਾ। ਵੱਜ ਗਿਆ ਕੱਪੜਾ ਕੁੱਪੜਾ ਤੇ ਟਰੈਕਟਰ ਕਰ ਲਿਆ ਸਾਫ਼। ਕਿਹੜਾ ਕਿਹੜਾ ਟਰੈਕਟਰ ਜਾਣਾ ਗੋਗੀ ਅੱਜ?
ਤਿੰਨੇ
ਰੂਟਾਵੇਟਰ ਵੀ ਜਾਣਾ ਹੈ?
ਅੱਜ ਤਾਂ ਨਵਾਂ ਜਾਊਗਾ ਬੁੱਕ ਦਾ ਮੇਰੇ ਨਾਲ, ਆ
ਹੈ?
ਤਿੰਨੇ ਜਾਣੇ।
ਜਾਊਗਾ ਬੁੱਕ ਦਾ ਮੇਰੇ ਨਾਲ।
ਅੱਛਾ, ਉਹ ਜਾਊਗਾ। ਸਟੈਂਡਰਡ ਤਾਂ ਨਹੀਂ ਪਾਇਆ ਨਾ? ਸਟੈਂਡਰਡ ਤਾਂ ਉੱਥੇ ਆ ਸੱਚ,
ਉਹਦੇ ਕਰਕੇ ਤਾਂ ਸਾਡਾ ਕੰਮ ਰੁਕ ਗਿਆ ਜੇ ਮੈਂ ਸੁਹਾਗਾ ਲੈ ਜਾਣਾ।
ਸਟੈਂਡਰਡ ਅੱਜ ਉੱਥੇ ਆ, ਪਾਸੋਂ ਖੜਾ ਉਹ। ਚੱਲ ਕੋਈ ਨਹੀਂ, ਖੈਰ। ਬਾਕੀ ਆਹ ਰੂਟਾਵੇਟਰ ਤੇ ਪੱਕਾ ਹੀ ਚੱਲਿਆ ਜੀ ਇਸ ਵਾਰ। ਇਹਦੀ ਰੂਟਾਵੇਟਰ ਤੇ ਡਿਊਟੀ ਦੀ ਸਾਰੀ ਪੰਜਾਹ ਕਿੱਲਿਆਂ ਦਾ ਗੇੜ ਜਿੰਨੇ ਪਰ ਵੀ ਫੇਰਿਆ ਇਹਨੇ ਰੂਟਾਵੇਟਰ ਚੱਲਿਆ। ਬ੍ਰੇਕ ਵੀ ਬੜੀ ਸੋਹਣੀ ਬਣਾਉਂਦਾ। ਪਹਿਲੇ ਲੋਚ ਤਾਂ ਫਿਰ ਐਨ ਬਣਾ ਦਿੰਦਾ, ਪੂਰੀਆਂ ਡਲੀਆਂ ਡੁਲੀਆਂ ਭੰਨ ਦਿੰਦਾ। ਥੋੜੇ ਚੱਕਰ ਵੱਧ ਰੱਖ ਲੈਂਦੇ ਆ ਤੇ ਜਣੀ ਦੂਏ ਲੋਚ 'ਚ ਜ਼ਿਆਦਾਤਰ ਵਰਕਿੰਗ ਕਰਦਾ ਇਹ ਵਧੀਆ। ਜਿਵੇਂ ਉੱਪਰ ਉੱਪਰ ਫੇਰਨਾ ਨਾ ਆਪਾਂ ਕਣਕ ਬੀਜੀ ਦੇ ਉੱਪਰ, ਕਈ ਵੀਰ ਕਹਿੰਦੇ ਹੁੰਦੇ ਆ ਵੀ ਹਾਂ ਵੀ ਯਾਰ ਕਣਕ ਨੇ ਨਹੀਂ ਉਹ ਕਰਦਾ ਵੀ ਪੱਟਦਾ। ਹੁਣ ਕਣਕ ਹੈ, ਜਿਵੇਂ ਕਣਕ ਥੋੜੀ ਡੂੰਘੀ ਹੁੰਦੀ ਆ ਆਪਣੇ, ਮਤਲਬ ਇਹ ਆਪਾਂ ਨੇ ਪੱਟਣਾ ਸਿਰਫ ਇੱਕ ਇੱਕ ਇੰਚ ਉੱਪਰੋਂ, ਮਤਲਬ ਗੁੱਲੀ ਡੰਡੇ ਦੀਆਂ ਜੜ੍ਹਾਂ ਜੜ੍ਹਾਂ ਜਿਹੀਆਂ ਪੱਟਣੀਆਂ, ਜੜ੍ਹਾਂ ਨੂੰ ਪੱਟ ਪੱਟਾ ਮਾਰਦਾ ਵੱਢ ਵੱਢ ਕੇ ਇਹ, ਬਸ ਆਪਾਂ ਨੇ ਉਹਨਾਂ ਕੰਮ ਕਰਨਾ।
ਦੋ ਤਾਂ ਥੱਲੇ ਪੈਣੇ ਇਹਦੇ।
ਸਪਰੇਅ ਨਾਲੋਂ ਵੱਧ ਕੰਮ ਕਰ ਦਿੰਦਾ ਇਹ।
ਢੱਕਣ ਖੋਲੇ ਵੀ ਦਾ ਆਰਾਮਦਾਰੀ ਹੈ। ਗੋਗੇ, ਜਿਹੜੀ ਆਪਾਂ ਨੇ ਸਪੋਰਟਾਂ ਵੈਸੇ ਤਿੰਨ ਲਵਾਈਆਂ ਵੀ, ਇਹ ਵੀ ਗਲਤ ਕਰਦੀ ਆ ਨਾ। ਇੱਥੇ ਤੇ ਥੱਲੇ ਰੱਖ ਨਹੀਂ, ਉਹ ਤੱਕ ਗੱਭੇ ਇੱਕ ਸਪੋਰਟ ਹੁੰਦੀ ਥੱਲੇ ਅੱਧ
ਆ ਡਲੀ ਚੱਕੀ, ਡਲੀ ਚੱਕੀ, ਡਲੀ ਚੱਕੀ।
ਆਰਾਮ ਨਾਲ ਪੈ ਜਾ ਕਰਨਾ ਤਾਂ।
ਆ ਤੇ ਮੈਂ ਤਾਂ ਇੱਕ ਪਾਸੇ ਤੇ ਬਿੱਟ ਲਾਉਂਦਾ ਜਾਈ ਜਾਂਦਾ, ਹੁਣ ਮੈਂ ਸਿਰੇ ਤੱਕ ਪਈ ਜਾਂਦੀ।
ਆਹੋ ਠੀਕ ਹੈ ਫਿਰ, ਲਿਆਈ ਆਰਾਮ ਨਾਲ, ਜਿਵੇਂ ਇੰਨਾ ਵਜਨ ਹੋ ਜਾਂਦਾ।
ਮੈਂ ਫਸਦਾ ਨਹੀਂ, ਥੋੜਾ ਸਪੋਰਟ ਪਰ ਰੱਖ।
ਅਸੀਂ ਕਿਹੜੇ ਇਹਦੇ ਉੱਪਰ ਕੁਛ ਰੱਖਦੇ ਨੀ।
ਨਹੀਂ ਫਿਰ ਵੀ ਚੱਲ ਜਣੀ, ਡੈਂਕੇ ਡੁੰਕਿਆਂ ਤੇ ਮੜ ਜਾ ਬਚਾਓ ਰੱਖੀ।
ਚਾਚਾ ਤੇਰੀ ਚੜਾਈ 'ਚ ਫਰਕ ਆ, ਹਲੇ ਡਲੀਆਂ ਆ ਰਹੀਆਂ,
ਚੱਲ ਕੋਈ ਗੱਲ ਨਹੀਂ, ਇੰਨੀ ਕੁ ਡਲੀ ਦਾ ਤਾਂ ਕੁਛ ਨਹੀਂ,
ਕਿਆ ਹੈ?
ਡਲੀਆਂ ਆ ਰਹੀਆਂ।
ਚਲਿਏ ਗੱਡੀ ਚੱਲ ਫਿਰ ਨਾਲ ਦੀ ਨਾਲ
ਮਾੜੀ ਮੋਟੀ ਕੱਢੀ ਚੱਲ। ਹਾਂ
ਪੱਥਰਾਂ ਦੀ ਤਾਂ ਨਹੀਂ ਹੈ।
ਮੈਂ ਬਜਾਈ ਕਰਨ
ਹਾਂ, ਬੜੇ ਮੀਆਂ ਛੋਟੇ ਮੀਆਂ ਲਾਲਾ।
ਮਾਂ ਬੜੇ ਮੀਆਂ ਛੋਟੇ ਮੀਆਂ, ਤੂੰ ਬੜਾ ਮੀਆਂ ਹੈ ਨਾ, ਮੈਂ ਛੋਟਾ ਮੀਆਂ।
ਹਾਂ ਹਾਂ, ਛੋਟਾ ਮੀਆਂ। ਹਾਂ, ਜਿਹੜੀ ਆ ਹਮ ਆਪ, ਜਿਵੇਂ ਆ ਹਮ ਆਪ ਕੇ ਹੈ ਕੌਣ, ਉਹ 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 ਫਿਲਮ ਜਿੱਤੇ ਉਹ
ਮੀਆਂ ਹਮ ਆਪਕੇ ਹੈ ਕੌਣ। ਹਾਂ ਹਾਂ ਹਾਂ, ਨਾ ਹਮ ਆਪਕੇ ਹੈ ਕੌਣ, ਬੜੇ ਮੀਆਂ ਛੋਟੇ ਮੀਆਂ ਫਿਲਮੇ ਤੀ।
ਉਹ ਹੋਰ ਫਿਲਮ ਤੇ ਹੋਰ ਜਿਹੜੀ ਐਕਟਰ ਤਾਂ ਉਹੀ ਤੇ ਦੂਈ ਚ ਵੀ ਕਿ ਨਹੀਂ?
ਹਾਂ ਹਾਂ ਹਾਂ, ਐਕਟਰ ਹੋਈ ਤੇ।
ਨਹੀਂ, ਸ਼ਾਇਦ ਹੋਰ ਹੋਣ ਭਾਈ। ਇਹ ਫਿਲਮਾਂ ਫਿਲਮਾਂ ਸਾਨੂੰ ਘੱਟ ਪਤਾ, ਸਾਨੂੰ ਤਾਂ ਇਹ ਖੇਤੀਬਾੜੀ ਬਾਰੇ ਪਤਾ ਵੀ ਕਿਹੜੇ ਟਰੈਕਟਰ ਪਿੱਛੇ ਕਿਹੜੀ ਮਸ਼ੀਨ ਪਾਉਣੀ ਆ, ਕਿਹੜੀ ਚੱਲੂਗੀ।
ਚੱਲ ਸਾਨੂੰ ਇੰਨਾ ਸਾਨੂੰ ਇੰਨਾ ਨਹੀਂ ਜ਼ਿਆਦਾ ਨੌਲੇਜ ਆ। ਹਾਂ, ਤੇ ਅੱਜ ਅਸੀਂ ਬੀਜ ਰਹੇ ਹਾਂ ਤੀਹ ਛਿਆਸੀ ਬੀਜ, ਕਿਉਂਕਿ ਇਹ ਟੱਕ ਸਾਡੇ ਹਿਸਾਬ ਨਾਲ ਤਾਂ ਲੇਟ ਹੋ ਗਿਆ। ਬਾਕੀ ਚਲੋ ਹੈ ਨਾ, ਕਈ ਵਾਰੀ ਨਹੀਂ ਵੀ ਲੇਟ ਹੋਇਆ ਵਾ ਹੁੰਦਾ।
ਲੇਟ ਨਹੀਂ ਹੋਇਆ ਵਾ ਬਾਈ, ਦੁਨੀਆਦਾਰੀ ਦੇ ਨਾਲ ਆ ਸਭ ਕੁਝ। ਆ ਸਾਰੇ ਹੁਣੀ ਬੀਜੇ ਰਹੇ ਆ ਕਣਕ, ਕਿਸੇ ਨੇ ਅੱਜ ਬੀਜਤੀ, ਕਿਸੇ ਨੇ ਕੱਲ ਨੂੰ ਬੀਜਣੀ ਆ।
ਹਾਂ ਵੀ ਹਾਂ, ਹੁਣ ਚਾਚਾ ਧੁੱਪਾਂ ਵਾਲੇ ਅੱਜ ਚਿੱਬ ਨਿਕਲੇ ਪਏ ਆ ਹਨਾ।
ਬਸ ਆਪਣੀ ਬੱਤ ਠੀਕ ਆ ਹੁਣ। ਚਿੱਬ ਤਾਂ ਹੁਣ ਕਈ ਦਿਨ ਹੋ ਗਏ ਚਿੱਬ ਧੁੱਪ ਕੱਢਦੀ ਆ।
ਹੁਣ ਮੇਰਾ ਜੀ ਕਰਿਆ, ਮੈਂ ਕਿਹਾ ਬਲੌਗ ਸ਼ੁਰੂ ਕਰ ਲਈਏ, ਬਾਈ ਆਪਣਾ ਅੱਜ ਬੀਜੀ ਚੱਲ ਰਿਹਾ, ਮੈਂ ਕਿਹਾ ਬਣਾ ਲਈਏ ਉਹਦੇ ਉਹਦੇ ਗਾਣੇ ਮਖਾ ਬਣਾ ਲਈਏ।
ਹੂੰ ਮੈਨੂੰ ਤਾਂ ਮੈਨੂੰ ਐ ਲੱਗਿਆ ਵੀ ਕਹਿੰਦਾ ਤੂੰ ਕਹਿੰਦਾ ਜਾਂ ਜੀ ਕਰਦਾ ਵੀ ਉਹ ਕਰਨੇ ਨੂੰ, ਮੈਂ ਕਿਹਾ ਨਹੀਂ ਆਇਆ, ਕਹਿੰਦਾ ਸਫੈਦੇ ਵੀ ਕੋਲਾਂ ਸਫੈਦੇ 'ਤੇ ਚੜਨੇ ਨੂੰ ਜੀ ਕਰਦਾ।
ਨਾ ਨਾ, ਸਫੈਦੇ ਪਰ ਨੂੰ ਨਹੀਂ ਚੜਨੇ ਨੂੰ ਜੀ ਕਰਦਾ, ਸਫੈਦੇ ਪਰ ਹੀ ਚੜਦਾ ਸਾਲਾ ਵੀ ਕੰਮ ਕਣਕ ਬੀਜ ਲਈਏ।
ਜੇ
ਚੱਲ ਹੁਣ ਤੂੰ ਫਟਾਫਟ ਡਾਈ ਪਾ ਫਿਰ ਵਿੱਚ।
ਡਾਈ ਦਾ ਪਾ ਰਿਹਾ ਹੁਣ
ਮੈਨੂੰ ਨਾ ਪਹਿਲਾਂ ਉਹ ਬੀਜ ਦਾ ਥੈਲਾ ਫੜਾ ਚੱਕ ਕੇ, ਫੋਨ ਮੇਰੇ ਕੋਲ ਫੜਾ ਦੇ। ਆ ਵੀ ਕੰਮ ਆਪਣੇ ਨਾਲ ਹੀ ਸ਼ੁਰੂ ਕਰਕੇ ਰੱਖਣਾ।
ਦੇਖ ਫਿਰ
ਲੈ ਬਈ ਭਾਗ ਵੀਰ ਨੂੰ ਮਿਲੋ ਤੁਸੀਂ। ਉਹ ਦੋਏ ਦੋਏ ਡੋਲਿਆਂ ਪਰ, ਦੋਏ ਡੋਲਿਆਂ ਪਰ ਆ ਪਰਲੇ ਪਰ ਵੀ। ਹਾਂ, ਗੁੱਸਾ ਕਰ ਦਿੰਦਾ ਨਹੀਂ। ਆ ਥੱਪ ਇਧਰਲਾ ਪੱਟ ਰਹਿ ਗਿਆ, ਇਧਰਲਾ, ਉਹ ਇਧਰਲਾ ਪੱਟ ਰਹਿ ਗਿਆ। ਹਾਂ ਹੁਣ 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 ਚੱਲ ਚੱਕ ਚੱਕ। ਆ ਦੇ ਕਿੰਨੀ ਛੇਤੀ ਚੱਕਤਾ। ਇਹ ਆ ਇੱਥੇ ਰੱਖ।
ਕਹਿ ਨਾਟ ਗਿਆ ਨਾ ਫਿਰ ਹਾਂ
ਉਨਾਹਠ ਗਿਆਰਾਂ ਐ ਐ ਉਨਾਹਠ ਗਿਆਰਾਂ ਨਾ ਤੂੰ ਤੂੰ ਐਚਰ ਦੋ ਸੌ ਇਕਤਾਲੀ ਦੋ ਸੌ ਇਕਤਾਲੀ।
ਨਾਟ ਗਿਆ ਡੀਟੀ ਅਠਾਈ।
ਉਹ ਦੋ ਸੌ ਇਕਤਾਲੀ ਤਾਂ ਮੈਸੀ ਆ ਯਾਰ।
ਹਾਂ, ਡੀਟੀ ਅਠਾਈ ਆ।
ਐਚਰ ਐਚਰ ਦਾ ਕਿਹੜਾ ਨੰਬਰ ਹੁੰਦਾ?
ਹੂੰ ਉਹਦਾ ਨੀ ਪਤਾ ਕਿਹੜਾ ਹੈ, ਦੋ ਸੌ ਇਕਤਾਲੀ ਉਹ ਆ ਉਹ।
ਇਕਤਾਲੀ ਕਤੂਲੀ ਜਾਂ ਹੁੰਦਾ। ਨਾ ਨਾ ਦੋ ਸੌ ਇਕਤਾਲੀ ਨਹੀਂ ਹੁੰਦਾ ਕੁਛ, ਇਕਤਾਲੀ ਕਤੂਲੀ ਜਾਂ ਹੁੰਦਾ। ਚੱਲ ਕੋਈ ਗੱਲ ਨਹੀਂ, ਭੁੱਲ ਗਏ
ਚੱਲ ਆਪਣੇ ਕਿਹਾ ਵੀ ਪੁਰਾਣੇ ਉਹਨਾਂ ਦਾ ਨਹੀਂ ਪਤਾ।
ਇੰਨੇ। ਨਾ ਨਵਾਂ ਟਰੈਕਟਰ ਆ ਯਾਰ ਚਾਚਾ, ਹੱਦ ਹੋ ਗਈ।
ਆ ਦੋ ਸੌ ਇਕਤਾਲੀ ਆ ਉਹਦਾ।
ਹਾਂ,
ਇੱਕ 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 ਬੜਾ ਆਇਆ ਮੈਸੀ ਪਚਾਨਵੇਂ ਸੌ
ਮੈਸੀ ਪਚਾਨਵੇਂ ਸੌ। ਹਾਂ, ਤੇ ਇਹਨੂੰ ਰਲਾ ਦੇ।
ਤੇ
ਆ ਸਲਫਰ ਜੀ ਇੱਧਰਲੇ ਪਾਸੇ ਆਇਓ ਪਈ, ਇਹਨੂੰ ਰਲਾ ਦੇ। ਹਾਂ ਹਾਂ,
ਰਲੀ ਵੀ ਆ। ਇਹ ਤਾਂ ਮੈਂ ਹੁਣ ਕੱਲੇ ਕੱਲੇ ਡਲੀਆਂ ਵੀ ਭੋਰਨੀਆਂ ਬਾਈ, ਡਲੀਆਂ ਭੋਰ ਕੇ ਥੋੜਾ ਥੋੜਾ ਪਾਉਂਗਾ ਇਹਦੇ ਵਿੱਚ, ਐ ਨਹੀਂ ਇੱਕੋ ਲਖਤ ਭਰਨਾ ਥੈਲਾ।
ਭੋਰ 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 ਭੋਰ। ਹੂੰ ਲੈ ਮੈਂ ਬੀਜ ਪਾਓ ਜੀ। ਉਧਰ ਡੈਡੀ ਆ ਰਿਹਾ ਇੱਧਰ ਨੂੰ, ਇਹ ਖਿੱਚੀਓ ਆ ਰਿਹਾ ਕੰਮ ਕੰਮ ਖਿੱਚੀਓ।
ਉਹ ਚਾਹ ਚੱਕ ਲਿਆ।
ਹੋਰ ਗੱਲਾਂ ਦੀਆਂ ਗੱਲਾਂ, ਸਾਡਾ ਇਹਦੇ ਬਿਨਾਂ ਵੀ ਕੰਮ ਨਹੀਂ ਚੱਲਦਾ ਹੈ ਨਾ ਭਾਗਿਆ ਚ, ਪਾਪਾ ਜੀ ਬਿਨਾਂ ਵੀ।
ਇਹਦੇ ਬਿਨਾ ਉਹ ਕਿਤੇ ਚੱਲਦਾ ਯਾਰ।
ਦੇਖ ਲੈ ਕੰਮ ਖਿੱਚੀ ਰੱਖਦਾ, ਜਦ ਮਰਜ਼ੀ ਦੇਖ ਲਓ, ਕਦੇ ਉਹ ਟਰੈਕਟਰ ਪਰ, ਕਦੇ ਉਹ ਟਰੈਕਟਰ ਪਰ।
ਇਹ ਇਹ ਟਰੈਕਟਰ ਦੋ ਵਾਰੀ ਘੁੰਮਦਾ ਖੇਤ ਚ, ਤਿੰਨ ਤਿੰਨ ਵਾਰੀ ਘੁੰਮਦਾ ਸੀ, ਇੱਕੋ ਵਾਰੀ ਨਿਬੇੜਦਾ ਕੰਮ।
ਅਸੀਂ ਇੱਕ ਵਾਰੀ ਨਿਬੇੜ ਦਿੰਦੇ। ਹਾਂ। ਤਾਂ ਬੱਕੀਆਂ ਕੱਟੀਆਂ ਹੋ ਗਈਆਂ ਚਾਚਾ ਇਹ ਨਾ।
ਹੂੰ
ਇਹਦੇ ਵਿੱਚ ਬਾਈ ਇਹਨੇ ਭਾਗਿਆ ਚ ਨੇ ਨਾ ਬੀਜ ਵਾਲੇ ਥੈਲੇ 'ਚ ਪਾਤਾ ਡਾਈ, ਡਾਈ ਵਾਲੇ 'ਚ ਪਾਤਾ ਬੀਜ। ਮੈਂ ਚੱਕਿਆ ਬੀਜ ਵਾਲਾ ਥੈਲਾ ਇਹਦੇ 'ਚ ਖੋਲਤਾ।
ਇਹ ਆਹ ਕਰੀ ਮਸ਼ੀਨ ਸਾਫ਼ ਇਹ ਵਾਲਾ ਜ਼ੂਮ ਕਰਕੇ ਦਿਖਾਉਂਦਾ।
ਐਨੇ ਨੂੰ ਚੱਲ ਜਾਨੂੰ ਮੈਂ ਔਖਾ ਸੌਖਾ ਜਿਹਾ ਸਾਫ਼ ਜਿਹਾ ਕਰਿਆ ਐਨ ਵੀ ਵੀ ਲੈ ਵੀ ਠੀਕ ਹੋ ਗਿਆ ਕੰਮ, ਵੀ ਕੋਈ ਆ ਨਾ ਜਾਵੇ। ਫੇਰ ਇਹਨੂੰ ਭੇਜਿਆ ਚਾਚੇ ਨੂੰ ਵੀ ਡਾਈ ਦਾ ਜਾਂ ਛਿੱਟਾ ਦਿਆ, ਜਿਹੜਾ ਅੱਧਾ ਕੁ ਪੈਕਟ ਭਰ ਗਿਆ ਤਾਂ ਸਲਫਰ ਵਾਲਾ ਵੀ ਜਾਂ ਛਿੱਟਾ ਦਿਆ। ਉਹਦੇ ਬਾਅਦ ਆਉਂਦੇ ਨੂੰ ਆਉਂਦੇ ਨੂੰ ਬੀਜ ਵਾਲੇ ਚ ਡਾਈ ਸੱਟਤਾ।
ਹਾਂ,
ਫੇਰ ਤਾਂ ਬੱਕੀਆਂ ਕੱਟੀਆਂ ਹੋ ਗਈਆਂ ਹੱਸ ਹੱਸ ਕੇ। ਪਹਿਲਾਂ ਤਾਂ ਦੋ ਜਣਿਆਂ ਨੇ ਹੱਸੇ ਆਏ, ਪਹਿਲਾਂ ਤਾਂ ਪੂਰਾ ਹੱਸੇ ਵੀ, ਬਾਕੀ ਕੰਮ ਫੇਰ ਹੋਊਗਾ।
ਹਸੇ ਫਿਰ। ਹਾਂ
ਪੰਦਰਾਂ ਮਿੰਟ ਹੱਸਣ ਪਰ ਲਾਏ।
ਹੂੰ
ਉਦੋਂ ਦਾ ਖੂਨ ਖਾਸਾ ਵੱਧ ਗਿਆ ਹੋਣਾ ਆਪਣੇ ਚ, ਤਾਂ ਹੀ ਤਾਂ ਕੈਂਪ ਲਵਾਇਆ।
ਤਾਂ ਹੀ ਤਾਂ ਕੈਂਪ ਲਵਾਇਆ,
ਆਓ ਬਾਈ, ਨਾਲੇ ਚਾਰ ਤਰੀਕ ਨੂੰ ਵੀਰੇ ਜਿਹਤੇ ਜੀਤੇ ਵੀ ਦੇਖੋ, ਜਿਹੜਾ ਸਾਨੂੰ ਪਿਆਰ ਕਰਦਾ ਚਾਰ ਤਰੀਕ ਨੂੰ ਪਹੁੰਚਿਓ ਬਾਈ।
ਤਾਂ ਹੀ ਕੈਂਪ ਲਵਾਇਆ ਬਾਈ। ਪਹਿਲਾਂ ਤਰੀਕ ਕਰਨੀ ਸੀ ਲੇਟ ਆ, ਪਹਿਲਾਂ ਤਰੀਕ ਕਰਨੀ ਸੀ ਲੇਟ, ਤੇ ਜਦ ਪਤਾ ਲੱਗਿਆ ਉਧਰ ਖੂਨ ਵੱਧ ਗਿਆ ਥੋੜਾ ਥੋੜਾ ਦੋ ਦੋ ਸੌ ਗ੍ਰਾਮ, ਅਸੀਂ ਕਰਿਆ ਫੋਨ ਦਿਲਪ੍ਰੀਤ ਨੂੰ ਵੀ ਐ ਜੇ ਕੰਮ ਖਰਾਬ ਹੋ ਜਾਊਗਾ।
ਦੋ ਸੌ ਗ੍ਰਾਮ ਵੀ ਕਹਿੰਦੇ ਖੂਨ ਜ਼ਿਆਦਾ ਵੱਧ ਗਿਆ।
ਹਾਂ ਹਾਂ, ਨਹੀਂ ਤਾਂ ਖੂਨ ਡੁੱਲਣ ਲੱਗ ਜੂਗਾ ਆਪਣੇ ਆਪ, ਅੱਖਾਂ 'ਚ ਨੂੰ ਖੂਨ ਉਤਰਿਆ ਆਊਗਾ। ਫਿਰ ਕੈਂਪ ਨੇੜੇ ਕਰਤੇ, ਚਾਰ ਤਰੀਕ ਦਾ ਕਰਦੇ ਆ
ਹਾਂ, ਫਿਰ ਚਾਰ ਤਰੀਕ ਦਾ ਕੈਂਪ ਆ ਬਾਈ, ਜਰੂਰ ਪਹੁੰਚੋ। ਚਾਚਾ ਬੋਲ।
ਭਾਈ। ਸਾਰੇ ਸਰੀਰ ਦਾ ਚੈੱਕਅਪ ਵੀ ਹੋਊਗਾ, ਅੱਖਾਂ ਵਾਲੇ ਡਾਕਟਰ ਨੇ ਵੀ ਆਉਣਾ, ਬਾਕੀ ਸਰੀਰ ਦਾ ਸਾਰਾ ਚੈੱਕਅਪ ਹੋਊਗਾ।
ਹਾਂ
ਦਵਾਈਆਂ ਬੂਟੀਆਂ ਚੰਡੀਗੜ੍ਹ ਤੇ ਵੀ ਤਿੰਨ ਚਾਰ ਡਾਕਟਰ ਆਏ ਆ, ਆਉਣਗੇ ਪੀਜੀਆਈ ਤੇ, ਬਾਕੀ ਹੋਰ ਵੀ ਆਉਣਗੇ। ਕਿਸੇ ਨੇ ਅੱਖਾਂ ਦਿਖਾਉਣੀਆਂ ਮਾਈ ਭਾਈ ਨੇ, ਉਹ ਵੀ ਡਾਕਟਰ ਆਉਣਗੇ, ਆਪਣਾ ਚੈੱਕਅਪ ਕਰਾ ਸਕਦਾ।
ਆਈ ਭਾਗੀ ਅੱਛਾ, ਆਪਾਂ ਨੇ ਬੀਜ ਤੇ ਤਿੰਨ ਕਿੱਲੇ, ਠੀਕ ਆ, ਤੇ ਹੁਣ ਆਪਾਂ ਨੇ ਤਿੰਨ ਚਾਰ ਹੋਰ ਬੀਜਣੇ ਆ, ਉਹਦੇ ਬਾਅਦ ਫਿਰ ਛੁੱਟੀ।
ਹੂੰ ਹੂੰ ਛੁੱਟੀ ਛੱਟੀ ਕੋਈ ਨਹੀਂ ਹੁੰਦੀ ਇੱਥੇ, ਕੰਮ ਮੂਰੇ ਤਿਆਰ ਆ, ਛੁੱਟੀ ਛੱਟੀ ਕੋਈ ਨਹੀਂ ਹੁੰਦੀ।
ਹਲੇ ਪਾਪਾ ਜੀ ਨੇ ਵੀ ਅੱਜ ਕੰਮ ਖਿੱਚਿਆ ਪਿਆ। ਪਹਿਲਾਂ ਕਹਿੰਦਾ ਤਾਂ ਵੀ ਮੈਂ ਉਹ ਕਿੱਲੇ ਵੜ ਕੇ ਘਰ ਨੂੰ ਜਾਊਂਗਾ, ਗਿਆ ਹੀ ਨਹੀਂ ਇੱਥੇ।
ਹਾਂ, ਇਹ ਤਾਂ ਫਿਰ ਦਸ ਮਿੰਟ ਬਾਅਦ ਰੌਣਕੀ ਰਾਮ ਮੰਗਣਾ ਖਬਰ ਬਦਲ ਜਾਂਦੀ ਹੈ।
ਕਾਕਾ
ਮੈਂ ਐਂ ਕਰਿਆ ਨਾ, ਮੈਂ ਹੁਣ ਉਰੇ ਸੁਹਾਗਾ ਮਾਰ ਕੇ
ਹਾਂ
ਹਾਂ
ਜਦੋਂ ਮੈਂ ਜੱਸਾ ਸੁਹਾਗਾ ਮੈਂ ਆਹ ਕਰਨਾ ਕੰਮ ਇਹਦਾ ਲੋਟ।
ਹਾਂ
ਹਾਂ ਠੀਕ ਹੈ।
ਠੀਕ ਆ, ਉਹਦੇ ਉੱਥੇ ਨਾ ਮੈਂ ਚਾਹੇ ਸ਼ਾਮ ਨੂੰ ਵੀ ਮਾਰੂੰਗਾ, ਕੋਈ ਦਿੱਕਤ ਨਹੀਂ, ਉਹ ਤਾਂ ਸੁੱਕੇ ਖੇਤ ਹੈ।
ਹਾਂ, ਸੁੱਕੇ ਦੇ ਕੋਈ ਚੱਕਰ ਨਹੀਂ ਹੈਗਾ।
ਆਹ ਤੁਹਾਨੂੰ ਤਿਆਰ ਕਰਕੇ ਦੇਣਾ, ਫਿਰ ਤੁਸੀਂ ਆਪਣਾ ਕੰਮ ਲੱਗੇ ਰਹੋ, ਫਿਰ ਮੈਂ ਘਰ ਨੂੰ ਚੱਲ ਜਾਣਾ।
ਨਾ ਠੀਕ ਆ, ਠੀਕ ਆ, ਠੀਕ ਆ। ਅਸੀਂ ਅਸੀਂ ਖਿੱਚਦੇ ਆ ਕੰਮ ਹੁਣ।
ਇਹ ਗੱਲ ਇਹ ਹੈ ਵੀਰੇ।
ਉਹ ਤੋਰ ਦੇਖ ਤੂੰ, ਸਹੁਰਿਆਂ ਦੇ ਆਏ ਵੇ ਬੰਦੇ ਦੀ ਤੋਰ ਤਾਂ ਦੇਖ, ਕਿਉਂ ਮਾੜਾ ਜ਼ੂਮ ਕਰਕੇ ਦਿਖਾ।
ਐ ਦੇਖ ਉਹ ਆ ਗਿਆ ਬੰਦਾ ਸਾਡਾ, ਦੇਖ ਮੁੜ ਵੀ ਆਇਆ। ਇਹ ਹੁੰਦਾ ਕੰਮ ਚਾਚਾ, ਦੇਖ ਲੈ ਮੁੜ ਵੀ ਆਇਆ। ਠੀਕ ਹੈ ਜੀ,
ਉੱਚੀ ਖੜ ਜਾ ਉੱਚੀ।
ਮਸ਼ੀਨ ਕਰ ਲਈ ਫੁੱਲ ਆਪਾਂ ਨੇ ਹੁਣ।
ਉਹ ਜੀ ਸਹੁਰਿਆਂ ਦੀ ਤੋਰ ਦੇਖ ਓਏ, ਸਹੁਰਿਆਂ ਤੋਂ ਆਏ ਦੀ ਤੋਰ ਦੇਖ, ਤੋਰ ਤਾਂ ਦੇਖ, ਜ਼ੂਮ ਕਰ।
ਹਾਂ ਹੈ ਹਾਂ,
ਕਿਉਂ ਬਾਈ ਇਹ ਫਰਕ ਰਹਿੰਦਾ ਸਹੁਰਿਆਂ ਦੀ ਤੋਰ ਦਾ। ਜੇ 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 ਹੁੰਦਾ, ਜੇ ਊਂ ਊਂ ਗਿਆ ਵਾ ਹੁੰਦਾ ਪਿੰਡ ਤੇ ਪਹਿਲਾਂ ਤਾਂ ਫਿਰ ਇਹਨੇ ਐ ਤੁਰਨਾ ਤਾ।
ਹੋਰ ਤੂੰ ਵੀ ਜਾਇਆ ਕਿਤੇ ਫਿਰ ਇਹਨੇ ਆਏ ਤੁਰਨਾ ਤਾਂ ਹੁਣ ਕਿਵੇਂ ਤੁਰਦਾ?
ਸਹੁਰਿਆਂ ਤੇ ਆਇਆ ਵਾ।
ਹੁਣ ਆਏ ਨਹੀਂ ਆਏ ਨਹੀਂ ਤੁਰਦਾ ਹੈ।
ਭਾਈ ਉੱਥੇ ਖੜ ਚੱਕ ਪਈ ਆ
ਹੁਣ ਜਸ ਵਾਗਾ ਲੈਣ ਜਾਉਂਗੇ, ਇੱਕ ਥੈਲੀ ਬੀਜ ਦੀ ਚੱਕ ਲਿਆ।
ਅੱਜ ਬੀਜ ਆ ਵਿੱਚ ਪਿਆ ਤਾਂ ਹੈ।
ਬੀਜ ਦੀ ਥੈਲੀ।
ਉਹ ਇਹ ਤਾਂ ਅਸੀਂ ਨੇ ਹੁਣ ਖਿੱਚ ਦੇਣਾ ਕੰਮ
ਜਿਹੜੇ ਹੋਰ ਆ ਉਹਦੇ ਰਹਿ ਗਈਆਂ ਦੋ ਥੈਲੀਆਂ, ਇੱਕ ਥੈਲੀ ਚੱਕ ਲਿਆਈ ਜਿਹੜਾ ਵੀਹ ਪਚਾਸੀ ਬੀਜ ਆ।
ਜੇ ਬਾਤ ਘੱਟ ਹੋਈ। ਚਲੋ ਚੱਲ। ਲੋ ਵੀ ਮਿੱਤਰੋ, ਅੱਜ ਸਾਰਾ ਟੱਬਰ ਲਜਾ ਲਿਆ ਇੱਕ ਮਾੜੀ ਜੀ ਚੀਜ਼ ਨੇ। ਇਹਨੇ ਇਹ ਦੋ ਸਾਲ ਬਾਅਦ ਲੱਭੀ ਆਪਾਂ ਨੂੰ, ਦੋ ਸਾਲ ਹੋ ਗਏ ਖੇਤੀ ਕਰਦੇ ਨੂੰ, ਆ ਕਦੇ ਲੱਭੀ ਉਹ ਨਹੀਂ।
ਅੱਛਾ ਆ ਗਲੀ ਹੈ ਰੇ ਮੂਰੇ ਹੈ ਜਾ।
ਇਹ ਬਾਈ ਖੰਬੇ ਦੀ ਖੈਚ ਖੇਤ ਦੇ ਗੱਬੇ, ਸਾਨੂੰ ਪਤਾ ਨਹੀਂ ਤਾਂ ਠੇਕੇ ਪਰ ਲੱਤੀ ਦੀ ਜ਼ਮੀਨ ਜਦ
ਇਹ ਕਿਵੇਂ ਪਤਾ ਲੱਗਿਆ ਫਿਰ, ਕਿਵੇਂ ਦੇਖੀ?
ਉਹ ਇੱਕ ਵਾਰੀ ਨਾ ਮੈਂ ਇਹਦੇ ਪਰੋਂ ਤਵੀਆਂ ਲੰਗੀਆਂ ਚਾਚਾ, ਮੈਂ ਕਿਹਾ ਲੈ ਤਵੀ ਦਾ ਬੈਰਿੰਗ ਟੁੱਟ ਗਿਆ।
ਹਾਂ ਹਾਂ ਆਪਾਂ ਕਿੰਨੀ ਵਜੇ ਦਾ ਖੱਤੀ ਬੀਜੀ ਆ, ਉਹ ਰੇ ਵੀ ਪਾਇਆ।
ਹੁਣ ਐਂ ਕਹੇ ਕਾਂ ਦਿਖਦੀ ਤੀ। ਉਹ ਕਿੰਨੇ ਰੇ ਵੀ ਪਾਇਆ ਬਹੁਤ, ਹੁਣ ਤੀ ਕਣਕ ਆ ਗਈ
ਹਾਂ ਕਦੇ ਸਾਲੀ ਉਹ ਨਹੀਂ ਹੋਈ ਇਹ, ਕਦੇ ਪੈਰ 'ਚ ਵੀ ਨਹੀਂ ਕਦੇ ਲੱਗੀ ਕਦੇ।
ਕਦੇ। ਉਹ ਇਹ ਤਾਂ ਮੇਰੇ ਪੈਰ 'ਚ ਵੱਜੀ ਐਤਕੀ, ਤਾਂ ਪਤਾ ਲੱਗਿਆ ਜੀਰੀ 'ਚ, ਜੀਰੀ 'ਚ।
ਹੂੰ ਆਪਾਂ ਇਹਦੇ ਆਲੇ ਦੁਆਲੇ ਲੰਘੀ ਗਏ, ਇੱਕ ਨਾ ਲੰਘੀ ਗਏ ਇਹਦੇ ਆਲੇ ਦੁਆਲੇ ਨੂੰ ਐ ਲੰਘੀ ਗਏ, ਇਹਦੇ ਪੈਰ ਨਹੀਂ ਰੱਖਣਾ।
ਹਾਂ ਬਸ ਐ ਲੱਗੀ ਐ ਲੱਗੀ।
ਬਾਈ ਹੁਣ ਇਹਨੂੰ ਕਿਵੇਂ ਪਾਉਂਗਾ? ਹੈ ਵੀਰੇ ਜਾਣੀ ਹੈ
ਇਹ ਕੁਛ ਕਰਨਗੇ ਅੱਜ,
ਨਟ ਪਾਊਗਾ ਉਰੇ, ਹੋਰ ਕੀ ਪਾਊਗਾ?
ਕੁਛ ਕਰਨਗੇ ਇਹ ਅੱਜ, ਹਟਦੇ ਨਹੀਂ,
ਇਹਨੂੰ ਉੱਧਰ ਪਾ
ਹਟਦੇ ਨਹੀਂ ਅੱਜ ਇਹ, ਤੋੜਨਗੇ ਨਟ, ਨਟ ਤਾਂ ਤੋੜਨਗੇ ਨਾ।
ਨਟ ਬੰਦੇ ਦਾ ਪਤਾ ਕਿ ਆ ਗਈ
ਸੱਟ ਮਾਰ ਲਓ,
ਖੁੰਬਾ ਜਿਹਾ ਹੈ ਕੋਈ,
ਸੱਟ ਮਾਰ ਲਓ, ਪੈ ਜਾਣਾ ਨਟ।
ਉਹ ਛੋਟਾ ਨਟ ਦੇਖ ਵੀਰੇ, ਉਹ ਤਾਂ ਆਇਆ ਕਿ ਕਹੀ ਲਿਆ ਓਏ, ਉਹ ਕਹੀ ਲਿਆ ਆ ਬਾਈਬਲ ਕੇ ਚੱਕ ਲਿਆ ਪਈ ਆ।
ਲਿਆ ਤੂੰ ਹੁਣ ਉੱਥੇ ਪਈ ਆ।
ਖੜ ਜਾ ਵੀਰੇ, ਟੋਆ ਪਾ।
ਲਓ ਬਾਈ ਪਾਰਟੀ ਹੁਣ ਚਾਚੇ ਨੂੰ ਕਰਤੀ, ਬਰਗਰ ਵੀ ਲੱਗੇ ਖਾਣ ਹੁਣ।
ਹੂੰ
ਚਾਚਾ ਰੋਟੀ ਤਾਂ ਅੱਜ ਕੈਂਸਲ ਕਰਤੀ ਹੈ ਨਾ?
ਉਹ ਚੱਲੀ ਜਾਂਦਾ। ਸਵੇਰੇ ਫੌਜੀ ਨੂੰ ਦੇ ਕੇ ਦੇ ਆਰਡਰ, ਕਹਿੰਦਾ ਅੱਜ ਬਰਗਰ ਖਾਊਂਗਾ।
ਅੱਛਾ ਮੈਨੂੰ ਐਂ ਦੱਸ, ਤੂੰ ਜਦ ਮੋਟਰਸਾਈਕਲ ਇੰਨਾ ਭਜਾ ਕੇ ਕਿੱਧਰ ਨੂੰ ਲੰਘ ਚੱਲਿਆ ਤਾ?
ਕੋਈ ਗੱਲ ਸੋਚਦਾ ਜਾਂਦਾ ਤਾਂ ਮੈਂ ਖਿੱਚਿਆ ਪਤਾ ਮੈਂ ਫੜਦਾ ਫੋਨ।
ਇਹ ਬਾਈ ਉਹ ਸਾਹਮਣੇ ਤੋਂ ਬਰਗਰ ਫੜ ਕੇ ਲਿਆਇਆ, ਰੋਡ ਪਰ ਨੂੰ ਮੋਟਰਸਾਈਕਲ ਫੁੱਲ ਖਿੱਚਿਆ ਵਾ, ਉਹ ਉੱਤੇ ਤੇ ਮੁੜ ਕੇ ਆਇਆ
ਹਾਂ ਪਹੀ ਜੀ ਲੰਘ ਗਈ।
ਆ ਬਾਈ ਜੀ।
ਉਹ ਟਰੈਕਟਰ ਦੇਖੇ, ਮੈਂ ਟਰੈਕਟਰ ਤਾਂ ਪਿੱਛੇ ਲੰਘ ਗਏ ਮਾਰੇ ਬਰੇਕ।
ਮੈਂ ਤੈਨੂੰ ਹਾਕ ਮਾਰੀ ਸੀ।
ਤੁਹਾਡਾ ਨਿਬੜ ਗਿਆ ਹੀ ਕੰਮ?
ਹੂੰ, ਕਿੱਧਰ ਰਹਿ ਗਏ ਮੌਨ ਨੂੰ?
ਚਲੋ।
ਹੱਕਾਂ ਹੁੱਕਾਂ ਨਹੀਂ ਹੋਣਗੀਆਂ।
ਹਾਂਜੀ ਬਾਈ ਜੀ, ਉਹ ਤੋਂ ਬਾਅਦ ਆਪਣਾ ਟਾਈਮ ਨਹੀਂ ਲੱਗਿਆ ਵਲੌਗ ਸ਼ੂਟ ਕਰਨ ਦਾ, ਕਿਉਂਕਿ ਕੰਮ ਜ਼ਿਆਦਾ ਤਾ। ਤੇ ਹੁਣ ਪਿੰਡ ਨੂੰ ਜਾ ਰਹੇ ਹਾਂ, ਢੋਲਾ ਪਿੰਡ ਦੇ ਕੋਲ ਆਪਾਂ ਦੁਬਾਰੇ ਸ਼ੁਰੂ ਕਰ ਲਿਆ ਵਲੌਗ, ਯਾਦ ਆ ਗਿਆ ਵੀ ਪੂਰਾ ਨਹੀਂ ਹੋਇਆ। ਤੇ ਪਿੱਛੇ ਡੈਡੀ ਹੋਣੀ ਆ ਰਹੇ ਆ, ਇੱਕ ਟਰੈਕਟਰ ਰੂਟਾਵੇਟਰ ਵਾਲਾ, ਇੱਕ ਸੁਹਾਗੇ ਵਾਲਾ, ਆਪਾਂ ਮੂਹਰੇ ਮਸ਼ੀਨ ਵਾਲਾ ਲਈ ਜਾਂਦੇ ਆ। ਸਾਢੇ ਅੱਠ ਨੌ ਕਿੱਲੇ ਬੀਜ ਤੇ ਅੱਜ, ਬਾਕੀ ਕਿੱਲੇ ਤਿੰਨ ਰਹਿ ਗਏ। ਬਾਰਾਂ ਕਿੱਲਿਆਂ ਚੋਂ ਆਪਾਂ ਨੇ ਕੰਮ ਖਿੱਚਤਾ ਅੱਜ ਸਾਰਾ ਹੀ, ਉਹ ਪਰਸੋਂ ਨੂੰ ਬੀਜਣੇ ਆ। ਤੇ ਹੋਰ ਬਾਕੀ ਤੁਹਾਡੀ ਭਾਗੇ ਚਾਚੇ ਨਾਲ ਕਰਾਉਣਾ ਘਰ ਜਾ ਕੇ ਗੱਲ।
ਕਹਿੰਦਾ ਵੀ
ਲੈ ਬਈ ਪਾਪਾ ਜੀ ਦਾ ਕਮਰਾ ਹੋ ਗਿਆ ਤਿਆਰ ਪੂਰਾ ਐਨ, ਨ- ਨਵੇਂ ਬੈੱਡ, ਨਵੀਂ ਅਲਮਾਰੀ, ਸਮਾਨ ਸਮੂਨ ਰੱਖਣ ਵਾਸਤੇ, ਆ ਨਵਾਂ ਪੀੜਾ ਸੈੱਟ ਲਿਆਂਦਾ ਬਾਈ, ਟੇਬਲ ਨਵਾਂ।
ਹਾਲੇ ਕਿੱਥੇ ਤਿਆਰ ਹੋ ਗਿਆ, ਹਾਲੇ ਪਰਦੇ ਲੱਗਣੇ ਆ। ਹੈ ਹੈ ਆ ਆ ਆ ਕੁਰਸੀਆਂ ਬੈਠਣੇ ਨੂੰ ਹੈ, ਪਰਦੇ ਲੱਗਣੇ ਆ ਜਾਂ
ਪਾ ਪਰਦੇ ਲੱਗਣੇ। ਦਰਵਾਜ਼ਾ ਵੀਰ ਜੀ ਨੇ ਅੱਜ ਰੰਗ ਕਰਤਾ।
ਅਸੀਂ ਦੋ ਜਗ੍ਹਾ ਇੱਕ ਦੇਖ ਕੇ ਆਏ, ਉਹ ਕਹਿੰਦਾ ਵੀ ਚੱਲ ਆਇਆ ਬੰਦੇ ਨੂੰ ਪੁੱਛਣਾ, ਉਹਨਾਂ ਦੀ ਦੁਕਾਨ ਉੱਥੇ ਵੀ ਤੀ ਸਵਾੜੇ, ਉੱਥੇ ਵੀ ਤੀ, ਫਿਰ ਦੇਖ ਕੇ ਆਏ ਪਹਿਲਾਂ, ਫਿਰ ਉੱਥੇ ਤੇ ਫਿਰ ਲਾਈਨ ਜੀ ਬਣੀ ਨਹੀਂ।
ਹੂੰ ਹਾਂ ਹਾਂ। ਹੂੰ
ਫਿਰ ਬਾਈ ਕਹਿੰਦਾ ਅੱਜ ਸੌਣਾ ਹੀ, ਕਹਿੰਦਾ ਮੈਂ ਬੈਠਾ ਫਿਰ।
ਅੱਜ ਕਹਿੰਦਾ ਸੌਣਾ ਹੀ ਬੈਠਾ ਪਰ
ਹਾਂ, ਨਹੀਂ ਅੱਜ ਨਹੀਂ ਅੱਜ ਕਹਿੰਦਾ ਅੱਜ ਸਵਾੜੇ ਨਾ ਮਿਲੇ ਚੰਡੀਗੜ੍ਹ, ਚੰਡੀਗੜ੍ਹ ਨਾ ਮਿਲੇ ਤਾਂ ਉਹ ਗਾਹਾਂ ਲੰਘ ਜਾ।
ਚੰਡੀਗੜ੍ਹ ਗਾਂ ਲੱਗ ਚੜ।
ਹਾਂ, ਚਾਹੇ ਸ਼ਿਮਲੇ ਤੇ ਮਿਲਦੇ, ਕਹਿੰਦਾ ਅੱਜ ਲੈ ਕੇ ਆਉਣੇ ਆ।
ਨਹੀਂ ਨਹੀਂ ਯਾਰ, ਨਾ ਲਿਆਏ ਤੇ ਫਿਰ ਅਸੀਂ ਰਾਤ ਲਿਆਏ ਤੇ ਰਾਤ ਫਿਰ ਪਾਪਾ ਜੀ ਪਿਆ ਬੈੱਡਾਂ ਪਰ ਆ ਕੇ।
ਹੂੰ ਹਾਂ ਹੈ, ਮੈਂ ਵੀ ਫਿਰ ਚਾਹ ਉਰੇ ਆ ਕੇ ਪੀਤੀ ਹੈ, ਇੱਥੇ ਉਰੇ ਬਹਿ ਕੇ ਥੋੜਾ ਇੱਥੇ।
ਹਾਂ, ਉਰੇ ਬੈਠ ਕੇ ਇੱਥੇ, ਅੱਛਾ ਇੱਥੇ ਬੈਠ ਕੇ, ਇਹ ਇਹ ਇੱਥੇ ਬੈਠ, ਇੱਥੇ ਬੈਠ ਕੇ ਪੀਤੀ ਹੈ।
ਨਹੀਂ ਨਹੀਂ ਨਹੀਂ, ਇਹ ਹਟ ਜਾ ਥੋੜਾ ਜਿਹਾ ਇੱਧਰ ਨੂੰ, ਇੱਥੇ ਬੈਠ ਕੇ ਪੀਤੀ ਹੈ। ਹਾਂ, ਇੱਥੇ ਇੱਥੇ ਗਲਾਸ ਰੱਖ ਕੇ।
ਠੀਕ ਹੈ, ਹੁਣ ਠੀਕ ਆ।
ਠੀਕ ਹੈ ਨੀ?
ਹਾਂ, ਕਮ ਕਮਰਾ ਵਾਲਾ ਸੋਹਣਾ।
ਨਵਾਰੀ ਦਾ ਕਹਿੰਦਾ ਐ ਲਿਆਉਣੀ ਆ ਵੀ ਨਵਾਰੀ ਤੇ ਇੱਕ ਹੋਰ ਦੇਖੀ ਤੀ ਨਵਾਰੀ ਜਿਹੜੀ ਐ ਇਹ ਇਹ ਛੋਟੀ ਨਵਾਰੀ ਆਇਆ ਵੀ ਇਹਦੇ ਐਲ ਸੀ ਡੀ
ਹਾਂ ਯਾਰ, ਇਹਦੇ ਪਰ ਆਇਆ ਵਾ ਭਾਈ ਆਪਣਾ ਜਿਹੜਾ ਲਿਖਤ ਪੜਤ ਕਰਦਾ, ਇਹਦੇ ਉੱਪਰ ਖੜ ਕੇ ਹੋਈ ਆ ਹੋਣੀ ਸਾਰਾ।
ਨਾ ਇਹਦੇ ਵਿੱਚ ਆ ਦੇ ਕਿਉਂ
ਹੂੰ ਬਣਾਤਾ ਪੂਰਾ। ਇਹਦੇ ਖਾਨੇ ਖੁੰਨੇ ਤਾਂ ਬਹੁਤ ਹੈ ਇਹਦੇ।
ਖਾਨੇ ਇੱਕ ਇੱਕ ਦੂਆ ਆ ਫਿੱਟ ਲੋਕ ਲੱਗਦਾ, ਨਾਲੇ ਉਹ ਹੈਗੇ ਲੋਕ, ਉਹਨੂੰ ਉਹਨੂੰ ਲੋਕ ਲੱਗਦੇ ਆ,
ਹਾਂ, ਇੱਕ ਆ ਲਿਆ ਕੇ ਦਿੱਤਾ ਵਾ ਆਪਾਂ ਇਹਨੂੰ ਸਾਈਡ ਪਰ ਰੱਖਣ ਨੂੰ।
ਉਹ ਲੱਗਦਾ ਲੋਕ ਬਟੂਆ ਬਟੂਆ ਕਈ ਵਾਰੀ ਪਿਆ ਰਹਿੰਦਾ।
ਹਾਂ ਇਹ ਹਾਂ,
ਠੀਕ ਨੀ?
ਐਨ ਬਣਾਤਾ ਕਮਰਾ ਪੂਰਾ।
ਅੱਕਾ ਉਹ ਲਿਆਈ ਕੱਲ ਕੁੱਲ ਪੜਦੇ ਲਗਾ।
ਕੱਲ ਨੂੰ ਮੈਂ ਪਰਦੇ ਲਿਆਉਣਾ, ਕੱਲ ਨੂੰ ਪਰਦੇ ਲਾ ਕੇ। ਮੈਨੂੰ ਨਹੀਂ ਲੱਗਿਆ ਯਾਰ ਮੁੜ ਕੇ ਬਲੌਗ ਬਣਾਉਣ ਦਾ, ਹੈ ਨਾ।
ਫਿਰ ਆਇਆ ਵੀ ਚੱਲ ਪਹਿਲਾਂ ਕਹਿੰਦੇ ਤਾਂ ਫੌਜੀ ਪੰਜ ਕੁ ਕਿੱਲੇ, ਚਾਰ ਪੰਜ ਕਿੱਲੇ ਜਿੰਨੇ ਕੁ ਹੌਲੀ ਹੌਲੀ ਬੀਜ ਦੋ ਹੁਣ।
ਹੁਣ ਆਪਾਂ ਦੇਖ ਲਾ ਸਾਢੇ ਨੌ ਕਿੱਲੇ ਬੀਜੇ ਆ, ਨੌ ਸਾਢੇ ਨੌ,
ਹਾਂ, ਫਿਰ ਜਿੰਨਾ ਸਵਾਦ ਆਈ ਗਿਆ ਨਾ ਆਪਾਂ ਤੱਬੀ ਗਏ ਸਭ ਕੁਝ। ਤਿੰਨ ਰਹਿ ਗਏ ਕਿੱਲੇ ਹੈ ਨਹੀਂ।
ਤਿੰਨ ਕਿੱਲੇ ਤਿੰਨ ਰਹਿ ਗਏ, ਕੰਮ ਨਿਬੇੜਤਾ।
ਹਾਂ, ਨਵੇੜ ਤਾਂ ਤੈਨੂੰ ਮੱਥੇ ਦੀ ਗਰਮੀ ਨਹੀਂ ਦੱਸਦੀ, ਕੱਖ ਨਹੀਂ ਦੱਸਦੀ ਤੈਨੂੰ।
ਮੱਥੇ ਦੀ ਤਾਂ ਮੇਰੇ ਦੀ ਨਹੀਂ ਦੱਸਦੀ, ਸਵੇਰ ਦਾ ਸਵੇਰ ਦਾ ਸੀਟ ਪਰ ਬੈਠਾ ਹੈ।
ਸੀਟ ਪਰ ਬੈਠਾ ਹੋਰ ਜਿਹੜਾ ਸਾਡਾ ਆਲੇ ਦੁਆਲੇ ਘੁੰਮਣ ਕਦੇ ਉੱਥੇ ਜਾ, ਕਦੇ ਉੱਥੇ ਜਾ, ਕਦੇ ਉੱਥੇ ਜਾ, ਖਿੱਚਿਆ ਪਿਆ।
ਦੇਖ ਲਾ ਸਵੇਰ ਦੇ ਨੇ ਕੰਮ ਖਿੱਚਿਆ ਪਿਆ ਸੀਟ 'ਤੇ ਬੈਠੇ।
ਚੱਲ ਮਾਲਕ ਦੀ ਕਿਰਪਾ, ਤਿੰਨ ਕਿੱਲੇ ਰਹਿ ਗਏ। ਕੱਲ ਨੂੰ ਆਪਾਂ ਦਸ ਕੁ ਵਜੇ ਲੱਗੂਗੇ ਹੈ।
ਕੱਲ ਨੂੰ
ਹਾਂ, ਉਹ ਜਿਹੜਾ ਫੂਜ ਹੈ ਨਾ, ਉਹ ਵੀ ਇਕੱਠਾ ਕਰਨਾ ਬਾਈ ਆਪਾਂ ਨੇ।
ਹਾਂ ਹਾਂ ਕਰ ਦੂੰਗਾ।
ਉਹ ਇਕੱਠਾ ਕਰਕੇ ਨਾ ਪਤਾ ਸਾਈਡ ਤੇ ਲਾ।
ਕੱਲ ਕੱਲ ਨੂੰ ਮੈਨੂੰ ਮਾੜਾ ਜਿਹਾ ਇੱਕ ਕੰਮ ਆ, ਇੱਕ ਮੈਨੂੰ ਜਾਣਾ ਪੈਣਾ, ਤੂੰ ਆਪਣਾ ਪਿੱਛੇ ਤੇ ਲੱਗਿਆ ਰਹੀਂ ਜੋ ਕੁਛ ਕਰਨਾ।
ਮੈਂ ਨਹੀਂ ਨਹੀਂ, ਮੇਰੀ ਗੱਲ ਸੁਣ ਲੈ, ਇੱਕ ਫੂਸ ਵੀ ਇਕੱਠਾ ਕਰਨਾ ਹੈ।
ਨਹੀਂ ਨਹੀਂ ਹਾਂ,
ਤੂੰ ਯਾਰ ਜੱਸਾ ਬਜਾਈ ਕਰਿਓ, ਮੈਂ ਫੂਸ ਇਕੱਠਾ ਕਰੂੰਗਾ।
ਉਹ ਬਜਾਈ ਕੱਲ੍ਹ ਨੂੰ ਕਿੱਥੇ ਕਰਨੀ ਹੈ?
ਕਿਉਂ, ਤਿੰਨ ਕਿੱਲੇ ਰਹਿ ਗਏ ਜਿਹੜੇ?
ਉਹ ਪਰਸੋਂ ਨੂੰ ਭੇਜਣੇ ਆ।
ਅੱਛਾ, ਕੱਲ ਨੂੰ ਫਿਰ,
ਕੱਲ ਕੱਲ ਨੂੰ ਰੈਸਟ ਕਰ, ਸੌਂ ਦੋ ਘੜੀ।
ਕੱਲ ਨੂੰ ਫਿਰ ਅੱਜ ਸੰਡੇ ਬਾਜ਼ਾਰ 'ਚ ਘੁੰਮੇ ਆਉਂਦੇ।
ਸੰਡੇ ਬਾਜ਼ਾਰ ਚ ਸੰਡੇ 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 ਬਾਜ਼ਾਰ ਕਿੱਥੇ ਹੈ?
ਹੋ ਪਟਿਆਲੇ, ਪਟਿਆਲੇ ਲੱਗਦਾ।
ਅੱਛਾ ਅੱਛਾ, ਪਟਿਆਲੇ ਲੱਗਦਾ, ਭੁੱਲ ਗਏ।
ਹਾਂ
ਕੀਤੀਆਂ ਬਾਪੂ ਨੇ ਸਭ ਰੀਝਾਂ ਪੂਰੀਆਂ, ਗੱਲ ਤਾਂ ਸਹੀ ਹੈ ਯਾਰ।
ਹਾਂ, ਉਹ ਕੀ ਲਿਖਿਆ ਵਾ ਉਹਦੇ ਪਰ
ਕਿ ਉਹਦੇ ਪਰ ਤਾਂ ਅੱਧਾ ਪਿੰਡ ਮਚਿਆ ਪਿਆ, ਉਹ ਥੋੜਾ ਜਿਹਾ ਨਾ ਚੱਕਵਾਂ ਜਿਹਾ ਲਿਖਾ ਹੋ ਗਿਆ।
ਨਾ ਚੱਕਵਾਂ ਦਾ ਚਾਹੀਦੇ ਆ ਫਿਰ। ਅੱਜ ਕੱਲ ਗਾਣੇ ਆ, ਗਾਣੇ ਚੱਕਵੇਂ ਨਹੀਂ ਚੱਲਦੇ ਟਾਈਮ ਦੇ, ਉਹ ਟਾਈਮ ਆ।
ਹਾਂ ਹਾਂ
ਪਹਿਲਾਂ ਦੂਏ ਗੀਣੇ ਤੇ ਹੁਣ ਚੱਕਵੇਂ ਚੱਲਦੇ ਆ।
ਨਾ ਆ ਖੜੀ ਆ ਰਾਣੀ ਆਪਣੀ ਭਰੀ, ਇਹ ਵੀ ਖਾਲੀ ਕਰ ਦੋ ਹੁਣ ਕਿਸੇ ਦਿਨ।
ਦਿਲਪ੍ਰੀਤ ਕਿੱਥੇ ਆ ਉਹ? ਨਾ ਖੜੀ ਰਹਿਣ ਦੇ, ਬਾਅਦ ਚ ਕਰਦੇ ਆ ਇਹਨੂੰ। ਥੈਲੇ ਆਪਣੇ ਉਸ ਉਹਨਾਂ ਦੇ ਆ, ਬਾਂਠ ਦੇ ਵੀ ਉਹ ਥੈਲੇ ਹੈਗੇ ਆ ਵਿੱਚ।
ਨਾ ਆਪਣੇ ਵਾ ਸਾਰੇ ਨਹੀਂ
ਨਾ ਨਾ ਹੈਗੇ ਆ, ਉਹ ਹੈਗੇ ਆ।
ਇਹ
ਹਾਂ।
ਉਹਦੇ ਮੈਨੂੰ ਲੱਗਦਾ ਪੰਜਾਹ ਕੁ ਥੈਲੇ ਆ, ਮੈਨੂੰ ਲੱਗਦਾ ਖਾਣੇ ਇੰਨੇ ਕੁ।
ਮੈਨੂੰ ਲੱਗਦਾ ਯਾਰ ਸਾਰੇ ਆਪਣੇ ਆ ਯਾਰ।
ਉਹ ਕਹਿੰਦਾ ਤਾਂ ਫੌਜੀ ਕਹਿੰਦਾ ਬਾਂਠ ਦੇਵੀਆਂ ਵਿੱਚ।
ਨਹੀਂ ਨਹੀਂ ਚਾਚਾ, ਆਪਣੇ ਪੁੱਛਦੇ ਆ ਚੱਲ ਫਿਰ, ਮੈਨੂੰ ਤਾਂ ਲੱਗਦਾ ਆਪਣੇ ਆ ਸਾਰੇ ਯਾਰ।
ਨਹੀਂ ਕਾਹਦੀ ਪੁੱਛ ਲੈ। ਨਹੀਂ,
ਲੋ ਬਾਈ, ਕੰਬਾਈਨਾਂ ਉਹ ਸਾਹਮਣੇ ਖੜਾਤੀਆਂ, ਨਵੇੜਤਾ ਕੰਮ।
ਉਹ Dilpreet ਕਿੱਥੇ ਆ? ਬੰਦ ਹੋ ਗਿਆ ਹੋਣਾ ਸਕੂਲ।
ਹੁਣ ਉਹ ਕੰਬਾਈਨਾਂ ਨੂੰ ਕਿੱਦਣ ਲਾਉਣਾ ਅੰਦਰ ਚਾਚਾ?
ਪਹਿਲਾਂ ਨੂੰ ਤਾਂ ਲਾ ਦੇਣਾ ਇੱਕ ਦੋ ਦਿਨ ਤੱਕ।
ਲਾਓ ਲਾਓ ਯਾਰ।
ਪਹਿਲਾਂ ਬਜਾਈ ਵਾਲੇ ਹੁਣ ਟਰੈਕਟਰ ਜਿਹੜੇ ਅੰਦਰ ਬਾਹਰ ਹੋ ਹੋਈ ਜਾਂਦੇ, ਜਾਈ ਆਈ ਜਾਂਦੇ ਆ, ਮਸ਼ੀਨਾਂ ਫੇ ਸਾਈਡ ਤੇ ਤਾਂ ਲੱਗ ਜਾਣਗੀਆਂ।
ਹੂੰ ਹਾਂ,
ਫੇਰ ਫਿਰ ਮਸ਼ੀਨਾਂ ਕੱਢ ਕੇ ਟਰੈਕਟਰ ਕੱਢੇ ਕਰਨਗੇ।
ਮਸ਼ੀਨਾਂ, ਹਾਂ ਫਿਰ ਕੰਮ ਫੇਰ ਉਲਝ ਜਿਆ ਕਰਨ।
ਹਾਂ, ਫਿਰ ਸਾਈਡ ਤੇ ਤਾਂ ਤਿੰਨੇ ਟਰੈਕਟਰ ਵੜ ਜਾਂਦੇ ਆ।
ਲਓ ਬਾਈ, ਦੋਏ ਦੋਏ।